ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal ਕਲੈਕਸ਼ਨ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਜਿਹੜੀ ਕਲੈਕਸ਼ਨ ਲੈ ਕੇ ਆਏ ਹਾਂ, Thread work ਦੀ ਕਲੈਕਸ਼ਨ ਲੈ ਕੇ ਆਈ ਹਾਂ, ਬਹੁਤ ਸੋਹਣੀ ਹੈ ਨਾ। ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਨੈਕਸਟ ਗਾਹਾਂ ਦਿਨ ਤਿਉਹਾਰਾਂ ਦੇ ਨੇੜੇ ਆ ਰਹੇ ਨੇ। ਸੋ ਜਿਹੜੀਆਂ ਭੈਣਾਂ Thread work ਦੇ ਸੂਟ ਭਾਲਦੀਆਂ ਸੀਗੀਆਂ ਵੀ ਕੁਝ ਅਲੱਗ ਹੋਵੇ, ਪ੍ਰਿੰਟਾਂ ਤੋਂ ਕੁਝ ਅਲੱਗ, ਪ੍ਰਿੰਟਿੰਗ ਤਾਂ ਮਿਲੂਗੀ ਮਿਲੂ, ਨਾਲ ਸਾਰੇ ਸੂਟਾਂ ਦੇ ਉੱਪਰ Thread work ਦਾ ਕੰਮ ਮਿਲੂ। ਬਹੁਤ ਸੋਹਣਾ ਜਾਣੀ ਕਿ ਕੰਮ ਹੋ ਕੇ ਆਇਆ ਸੂਟਾਂ ਦੇ ਉੱਪਰ। ਤੇ ਚਾਰ ਪੀਸ ਮੈਂ ਦਿਖਾਉਂਗੀ ਰਾਮਟੈਕਸ ਦੇ, ਠੀਕ ਹੈ ਜੀ। ਏਅਰ ਕੂਲ ਬੇਸ ਦੇ ਉੱਪਰ ਆਏ ਨੇ, ਰੇਂਜ ਬਹੁਤ ਪਿਆਰੀ ਆਈ ਆ, ਬਹੁਤ ਹੀ ਸੋਹਣੀ ਆਈ ਆ। ਸੋ ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਊਗਾ, ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਰੱਖੋ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਪੇਮੈਂਟ ਦਾ ਮੈਥਡ ਆਨਲਾਈਨ ਹੀ ਆ ਜੀ, ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈਗੀ। ਤੇ ਜਿਹੜੀਆਂ ਭੈਣਾਂ ਸਕਰੀਨਸ਼ਾਟ ਨਹੀਂ ਲੈ ਸਕਦੀਆਂ, ਨੰਬਰਿੰਗ ਤੁਸੀਂ ਦੱਸ ਦਿਓ, ਬਟ ਫੋਨ ਤੇ ਦੱਸ ਦਿਓ ਕਾਲ ਕਰਕੇ। ਕਾਲ ਕਰਕੇ ਸਾਨੂੰ ਯਾਦ ਨਹੀਂ ਰਹਿੰਦਾ ਕਿ ਤੁਸੀਂ ਕਿਹੜਾ ਨੰਬਰ ਦੱਸਿਆ ਜਾਂ ਕਿਵੇਂ, ਜਿੰਨਾ ਚਿਰ WhatsApp ਤੇ ਤੁਹਾਡੀ ਚਾਟ ਸ਼ੋਅ ਨਹੀਂ ਹੁੰਦੀ ਹੈਗੀ, ਠੀਕ ਹੈ ਜੀ। ਜਦੋਂ ਵੀ ਤੁਸੀਂ ਚਾਹੇ ਲਿਖ ਨਹੀਂ ਸਕਦੇ ਤਾਂ ਵੌਇਸ ਮੈਸੇਜ ਭਰ ਕੇ ਤੁਸੀਂ ਭੇਜ ਦਿਆ ਕਰੋ ਕਿ ਆਹ ਆਹ ਨੰਬਰ ਦੇ ਸੂਟ ਸਾਨੂੰ ਚਾਹੀਦੇ ਨੇ, ਤਾਂ ਥੋੜਾ ਜਿਹਾ ਈਜ਼ੀ ਹੋ ਜਾਂਦਾ ਜੀ, ਠੀਕ ਹੈ ਜੀ। ਲੋ ਜੀ, ਦਿਖਾਉਣੀ ਆ ਤੁਹਾਨੂੰ ਅੱਜ ਦੇ ਸੂਟ। ਪਹਿਲਾਂ ਮੈਂ ਤੁਹਾਨੂੰ ਦਿਖਾਉਣੀ ਆ ਰਾਮਟੈਕਸ ਦੀ। ਰਾਮਟੈਕਸ ਦੀ ਪ੍ਰੋਪਰ ਕਲੈਕਸ਼ਨ ਰਹੂਗੀ ਇਹ, ਬਹੁਤ ਸੋਹਣੇ ਦੁਪੱਟਿਆਂ ਦੇ ਨਾਲ ਆਈ ਆ, ਲੈਮਨ ਸ਼ੇਡ ਆ ਪਹਿਲਾਂ ਹੀ ਇਹਨਾਂ ਦਾ, ਏਅਰ ਕੂਲ ਬੇਸ ਆ ਇਹ, ਬਹੁਤ ਹੀ ਪਿਆਰਾ, ਰੇਂਜ ਬਹੁਤ ਸੋਹਣੀ ਆਈ ਆ। ਆ ਲਓ ਜੀ, ਲੈਮਨ ਸ਼ੇਡ ਦੇ ਉੱਪਰ ਸੂਟ ਰਹੂਗਾ। ਪ੍ਰਿੰਟਿੰਗ ਚੈੱਕ ਕਰ ਲਓ, ਪ੍ਰਿੰਟਿੰਗ ਰਹੂਗੀ ਸੂਟ ਦੇ ਵਿੱਚ, ਬਿਲਕੁਲ ਲਾਈਟ ਜਿਹੇ ਮਿੱਠੇ ਜਿਹੇ ਪ੍ਰਿੰਟ ਨੇ, ਬਿਲਕੁਲ ਮਿੱਠਾ ਜਿਹਾ ਠੰਡਾ ਜਿਹਾ ਸਟੱਫ ਆ, ਗਰਮੀਆਂ ਦੇ ਵਿੱਚ ਵੀਅਰ ਕਰਨ ਲਈ ਬਿਲਕੁਲ ਲਾਈਟ weight ਜਿਹਾ। ਤੇ ਸਾਰੇ ਪ੍ਰਿੰਟਿੰਗ ਵੀ ਮਿਲੂਗੀ ਸ਼ਰਟ ਦੇ ਵਿਚਕਾਰ, ਜਿੰਨਾ ਵੀ ਤੁਸੀਂ ਦੇਖਦੇ ਹੋ ਸਾਰਾ Thread work ਦਾ ਕੰਮ ਮਿਲੂਗਾ, ਸਾਰਾ ਟੋਟਲੀ ਥ੍ਰੈਡ ਦਾ ਕੰਮ ਮਿਲੂਗਾ। ਬਹੁਤ ਹੀ ਸੋਹਣਾ ਤੇ ਬਹੁਤ ਹੀ ਪਿਆਰਾ ਇਸ ਤਰ੍ਹਾਂ ਰਹੂਗਾ ਇਹਦਾ ਸਾਰਾ ਘੇਰਾ। ਰਾਮਟੈਕਸ ਦੀ ਸਟੈਂਪਿੰਗ ਮਿਲੂ ਸੂਟ ਦੇ ਉੱਪਰ ਤੇ ਨਾਲ ਹੀ ਤੁਹਾਨੂੰ ਮਿਲੂਗੀ ਜੀ ਪਲੇਨ ਬਾਟਮ, ਬਾਟਮ ਪਲੇਨ ਰਹੂਗੀ ਤੇ ਨਾਲ ਇਹਨਾਂ ਦੇ ਜਿਹੜੇ ਦੁਪੱਟੇ ਮਿਲਣਗੇ, ਪਿਓਰ ਦੇ ਦੁਪੱਟੇ ਆ ਜੀ, ਇਹਨਾਂ ਦੇ ਨਾਲ ਡਿਜੀਟਲ ਲੱਗੇ ਹੋਏ। ਆ ਲਓ ਜੀ, ਦੁਪੱਟੇ ਵੀ ਬਹੁਤ ਸੋਹਣੇ ਆ, ਬਹੁਤ ਪਿਆਰੇ ਨੇ, ਬਿਲਕੁਲ ਲਾਈਟ ਜਿਹੇ ਮਿੱਠੇ ਜਿਹੇ ਕਲਰ ਨੇ ਦੁਪੱਟਿਆਂ ਦੇ ਵੀ। ਸੋ ਜਿਹੜੀਆਂ ਵੀ ਭੈਣਾਂ ਨੂੰ ਜਿਹੜਾ ਵੀ ਸੂਟ ਪਸੰਦ ਆਊਗਾ, ਫਟਾਫਟ ਸਕਰੀਨਸ਼ਾਟ ਲੈਣੇ ਆ ਤੇ ਆਰਡਰ ਕਰਨੇ ਆ। ਦੇਖੋ ਕਿੰਨਾ ਸੋਹਣਾ ਮਿੱਠਾ ਜਿਹਾ ਪਿਆਰਾ ਜਿਹਾ ਪ੍ਰਿੰਟ ਆ ਤੇ ਪਿਓਰ ਦਾ ਦੁਪੱਟਾ ਬਿਲਕੁਲ ਨਿੱਕੀ ਨਿੱਕੀ ਬੂੰਦ ਜਿਹੀ ਨਾਲ ਬਣਿਆ ਹੋਇਆ, ਕੋਈ ਜ਼ਿਆਦਾ ਵੱਡਾ ਫਲਾਵਰ ਨਹੀਂ ਹੈਗਾ ਦੁਪੱਟੇ ਦੇ ਉੱਪਰ।
ਇਹਦਾ ਨੰਬਰ ਰਹੂਗਾ 1, 1 ਨੰਬਰ ਇਹ ਸੂਟ ਰਹੂਗਾ। ਇਹਦੇ ਵਿੱਚ ਤੁਹਾਨੂੰ ਚਾਰ ਕਲਰ ਦੇ ਦਵਾਂਗੇ, ਚਾਰ ਹੀ ਕਲਰ ਇਹਦੇ ਬਹੁਤ ਪਿਆਰੇ ਨੇ। ਜਿਹੜਾ ਆਪਾਂ ਖੋਲਿਆ, ਇਹ ਲੈਮਨ ਸ਼ੇਡ ਖੋਲਿਆ। ਨੈਕਸਟ ਵਾਲਾ ਇਹਦੇ ਵਿੱਚ ਹੈਗਾ ਵਾ ਪਿੰਕ ਸ਼ੇਡ। ਇਹ ਥੋੜੀ ਜਿਹੀ ਪਰਪਲ ਟੋਨ ਤੇ ਪਿੰਕ ਆ, ਪ੍ਰੋਪਰ ਪਿੰਕ ਨਹੀਂ ਹੈਗਾ ਜੀ। ਬਹੁਤ ਸੋਹਣਾ ਮਿੱਠਾ ਜਿਹਾ ਮੀਡੀਅਮ ਜਿਹਾ ਕਲਰ ਆ। ਨੰਬਰ ਰਹੂਗਾ ਜੀ 2। ਹਲੋ, ਨੈਕਸਟ ਵਾਲਾ ਆ ਗਿਆ ਬਲੂ ਵਾਲਾ, ਲਵੈਂਡਰ ਬਲੂ ਕਲਰ ਦੇ ਉੱਪਰ ਆ, ਨਾਲ ਸੇਮ ਆ ਰਿਹਾ ਇਹਨਾਂ ਦੇ ਦੁਪੱਟੇ। ਨੰਬਰ ਰਹੂਗਾ ਜੀ 3, 3 ਨੰਬਰ ਸੂਟ ਰਹੂਗਾ। ਨੈਕਸਟ ਵਾਲਾ ਆ ਰਿਹਾ ਥੋੜਾ ਜਿਹਾ ਮਸਟਰਡ ਟੋਨ ਤੇ। ਜਿਹੜਾ ਫਰਸਟ ਸੀ ਉਹ ਲੈਮਨ ਟੋਨ ਤੇ ਸੀ, ਇਹ ਵਾਲਾ ਥੋੜਾ ਜਿਹਾ ਮਸਟਰਡ ਸਕਿਨ ਜਿਹੀ ਟੋਨ ਆ, ਬਹੁਤ ਸੋਹਣੀ। ਨਾ ਮਸਟਰਡ ਆ ਨਾ ਸਕਿਨੀ ਆ, ਬਹੁਤ ਸੋਹਣਾ ਡਿਫਰੈਂਟ ਜਿਹਾ ਕਲਰ ਆ ਇਹ, ਬਹੁਤ ਹੀ ਪਿਆਰਾ। ਨੰਬਰ ਰਹੂਗਾ ਜੀ 4, ਨਾਲ ਇਹਦਾ ਵੀ ਦੁਪੱਟਾ ਸੇਮ ਰਹੂਗਾ। ਚਾਰ ਹੀ ਕਲਰ ਨੇ, ਚਾਰ ਹੀ ਬਹੁਤ ਪਿਆਰੇ ਨੇ। ਸੋ ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆਊਗਾ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਦਿਓ ਜੀ। ਠੀਕ ਹੈ ਜੀ, ਚਾਰ ਕਲਰਾਂ ਦੇ ਉੱਪਰ ਆ। ਪ੍ਰਾਈਸ ਸਾਰਾ ਵੀਡੀਓ ਦਾ ਇੱਕੋ ਹੀ ਰਹੂਗਾ, ਜਿਹੜਾ ਮਰਜ਼ੀ ਸੂਟ ਚੱਕ ਲਿਓ ਵਿਦ ਕੋਰੀਅਰ ਦੇ ਨਾਲ। ਲਓ ਜੀ, ਆਹ ਵਾਲਾ ਸੈੱਟ ਰਿਪੀਟ ਤੇ ਆ ਗਿਆ। ਇਹਦਾ ਮਤਲਬ ਕਿ ਤਿੰਨ ਕਲਰਾਂ ਉੱਪਰ ਆਉਂਦਾ, ਇੱਕ ਕਲਰ ਸਾਡਾ ਇੱਥੇ ਹੀ ਸੋਲਡ ਆਊਟ ਹੋ ਗਿਆ ਸੀਗਾ ਤੇ ਇਹਦੇ ਦੋ ਕਲਰ ਹੁਣ ਅਵੇਲੇਬਲ ਹੈਗੇ ਨੇ, ਜਿਹੜੀਆਂ ਭੈਣਾਂ ਨੂੰ ਚਾਹੀਦਾ ਹੋਇਆ। ਸ਼ਿਮਰ ਦੇ ਉੱਪਰ ਆ, ਕਾਟਨ ਸ਼ਿਮਰ ਆ, ਬਹੁਤ ਸੋਹਣੀ, ਬਹੁਤ ਹੀ ਪਿਆਰੀ, ਬਿਲਕੁਲ ਸੌਫਟ ਵਾਲਾ ਬੇਸ ਲੱਗਿਆ। ਕੋਈ ਵੀ ਇਹਨੂੰ ਇਹ ਨਹੀਂ ਹੈਗਾ ਵੀ ਲਾਈਨਿੰਗ ਦੀ ਰਿਕੁਆਇਰ ਰਹੂਗੀ। ਜਿਹੜੀਆਂ ਭੈਣਾਂ ਨੇ ਲਗਵਾਉਣੀ ਆ ਲਗਵਾ ਲਿਓ, ਜਿਨ੍ਹਾਂ ਨੇ ਨਹੀਂ ਲਗਵਾਉਣੀ ਬੇਸ਼ੱਕ ਦੀ ਨਾ ਲਵਾਇਓ। ਠੀਕ ਹੈ ਜੀ, ਬਹੁਤ ਸੋਹਣਾ, ਕੋਈ ਚੁੱਭਣ ਨੂੰ ਉਹ ਨਹੀਂ ਹੈਗਾ ਅਲੱਗ ਤੋਂ ਵੀ ਇਹ 'ਚ ਕੋਈ ਤਾਰ ਪਾਈ ਹੋਈ ਆ ਸ਼ਿਮਰ ਦੀ, ਬਿਲਕੁਲ ਵੀ ਨਹੀਂ, ਸਿਰਫ ਇੱਕ ਸ਼ਾਈਨ ਵਾਲਾ ਥ੍ਰੈਡ ਵਿੱਚ ਚੱਲਦਾ ਵਾ। ਸਾਰੇ ਘੇਰੇ ਦੇ ਉੱਪਰ ਇਸ ਤਰ੍ਹਾਂ ਤੁਹਾਨੂੰ Thread work ਮਿਲੂਗਾ। ਇਹਦੀ ਬਾਟਮ ਵੀ ਇਸ ਤਰ੍ਹਾਂ ਸੈਲਫ ਪ੍ਰਿੰਟਡ ਰਹੂਗੀ ਜੀ, ਸੈਲਫ ਪ੍ਰਿੰਟਡ ਇਹਦੀ ਬਾਟਮ ਰਹੂਗੀ। ਨਾਲ ਇਹਦੇ ਵੀ ਜਿਹੜਾ ਦੁਪੱਟਾ ਮਿਲੂਗਾ ਪਿਓਰ ਦਾ ਹੀ ਮਿਲੂਗਾ। ਆ ਲਓ ਜੀ, ਪਿਓਰ ਦਾ ਦੁਪੱਟਾ ਰਹੂਗਾ, ਬਹੁਤ ਸੋਹਣਾ, ਬਹੁਤ ਹੀ ਪਿਆਰਾ, ਬਹੁਤ ਸੋਹਣੀ ਆ ਸਾਰੀ ਕ੍ਰੀਏਸ਼ਨ ਦੁਪੱਟਿਆਂ ਦੀ, ਬਹੁਤ ਮਿੱਠੇ ਪਿਆਰੇ ਜਿਹੇ ਕਲਰਾਂ ਦੇ ਨਾਲ ਬਹੁਤ ਮਿੱਠੀ ਪਿਆਰੀ ਜਿਹੀ ਪ੍ਰਿੰਟਿੰਗ ਹੋਈ ਹੋਈ ਆ। ਇਹਦਾ ਨੰਬਰ ਰਹੂਗਾ ਜੀ 5, ਇਹ 5 ਨੰਬਰ ਸੂਟ ਰਹੂਗਾ। ਕਲਰ ਇਹਦੇ ਵਿੱਚ ਤੁਹਾਨੂੰ ਦੋ ਮਿਲ ਜਾਣਗੇ। ਆ ਲਓ ਜੀ, ਦੋ ਕਲਰ ਮਿਲ ਜਾਣਗੇ, ਇੱਕ ਫਰੋਜ਼ੀ ਕਲਰ ਮਿਲ ਜੂਗਾ, ਇੱਕ ਮਿਲ ਜੂਗਾ ਜੀ ਇਹ ਵਾਲਾ ਪਿਆਜੀ ਸ਼ੇਡ। ਇਹਦਾ ਨੰਬਰ ਰਹੂਗਾ 6, ਇਹ 6 ਨੰਬਰ ਸੂਟ ਰਹੂਗਾ।
ਆ ਲਓ ਜੀ, ਨੈਕਸਟ ਵਾਲਾ ਦੇਖ ਲਓ। ਟੋਟਲੀ ਉਹਦੇ Thread work ਦੇ ਉੱਪਰ ਬਣੇ ਹੋਏ ਪੀਸ ਨੇ ਇਹ, Thread work ਤੇ ਰੈਡੀ ਹੋ ਕੇ ਆਏ ਨੇ। ਬਹੁਤ ਸੋਹਣੇ ਸੁਪਰ ਡਿਜ਼ਾਈਨ ਨੇ, ਲੈਮਨ ਸ਼ੇਡ ਦੇ ਉੱਪਰ ਆ। ਸਾਰਾ ਬਾਹਾਂ ਦੇ ਉੱਪਰ ਤੁਹਾਨੂੰ ਪ੍ਰੋਪਰ ਕੰਮ ਮਿਲ ਰਿਹਾ, ਘੇਰਾ ਪੂਰਾ ਫੁੱਲ ਹੈਵੀ ਮਿਲ ਰਿਹਾ, ਸਾਰੇ ਪੱਲੇ ਤੇ ਫਰੰਟ ਤੇ ਪੈਨਲਸ ਮਿਲ ਰਹੀਆਂ, ਫਲਾਵਰਸ ਮਿਲ ਰਹੇ ਨੇ, ਸਾਰਾ Thread work ਦਾ ਬਹੁਤ ਸੋਹਣਾ ਕੰਮ ਹੋਇਆ ਹੋਇਆ ਵਾ। ਤੇ ਨਾਲ ਇਹਦੇ ਦੁਪੱਟਾ ਮਿਲੂਗਾ ਜੀ, ਬਹੁਤ ਹੀ ਪਿਆਰਾ ਜਿਹਾ ਤੇ ਬਹੁਤ ਹੀ ਸੋਹਣਾ ਜਿਹਾ। ਕਲਰ ਕੰਟਰਾਸਟ ਦੁਪੱਟਿਆਂ ਦੇ ਥ੍ਰੈਡ ਦੇ ਨਾਲ ਹੋਏ ਹੋਏ ਨੇ, ਜਿਵੇਂ ਕਿ ਥ੍ਰੈਡ ਜਿੱਦਾਂ ਦੇ ਚੱਲੇ ਹੋਏ ਨੇ ਉਦਾਂ ਦੇ ਤੁਹਾਨੂੰ ਮਿਲ ਰਹੇ ਨੇ ਜੀ ਦੁਪੱਟੇ। ਬਹੁਤ ਸੋਹਣਾ ਦੁਪੱਟਾ ਰਹੂਗਾ, ਬਹੁਤ ਹੀ ਪਿਆਰਾ ਜਿਹਾ। ਜਿਹੜੀਆਂ ਭੈਣਾਂ ਨੂੰ ਜਿਹੜਾ ਵੀ ਪੀਸ ਪਸੰਦ ਆਊਗਾ, ਬਿਲਕੁਲ ਬਹੁਤ ਸੋਹਣੀ ਸ਼ਾਈਨ ਆ ਦੁਪੱਟੇ ਦੇ ਵਿੱਚ, ਬਹੁਤ ਸੋਹਣੀ ਮਸਲੀਨ ਲੱਗੀ ਹੋਈ ਆ ਦੁਪੱਟੇ ਦੀ, ਕੁਆਲਿਟੀ ਬਹੁਤ ਵਧੀਆ, ਬਹੁਤ ਫਾਈਨ ਆ। ਇਹਦਾ ਨੰਬਰ ਰਹੂਗਾ ਜੀ 7, 7 ਨੰਬਰ ਇਹ ਸੂਟ ਰਹੂਗਾ। ਆ ਲਓ ਜੀ, ਇਹ ਸਾਰੇ ਕਾਟਨ ਦੇ ਬੇਸ ਆ। ਇਹਨਾਂ ਬੇਸਾਂ ਨੂੰ ਬਿਲਕੁਲ ਵੀ ਨਹੀਂ ਤੁਹਾਨੂੰ ਲਾਈਨਿੰਗ ਵਗੈਰਾ ਦੀ ਰਿਕੁਆਇਰ ਨਹੀਂ ਰਹੂਗੀ। ਬਹੁਤ ਸੋਹਣੇ ਕਾਟਨ ਦੇ ਬੇਸ, ਸਾਰੇ ਰਾਮਟੈਕਸ ਦੇ ਜਿਹੜੇ ਬੇਸ ਹੁੰਦੇ ਆ ਨਾ, ਉਹ ਬੇਸਾਂ ਦੇ ਉੱਪਰ ਸਾਰਿਆਂ ਦੇ ਉੱਪਰ ਇਹ Thread work ਹੋਇਆ ਹੋਇਆ। ਇਹ ਗ੍ਰੀਨ ਕਲਰ ਦੇ ਉੱਪਰ ਆ ਗਿਆ। ਸੇਮ ਬਾਹਾਂ ਦੇ ਉੱਪਰ ਵਰਕ ਮਿਲੂਗਾ ਤੁਹਾਨੂੰ, ਫਰੰਟ ਪੂਰਾ ਫੁੱਲ ਹੈਵੀ ਮਿਲੂਗਾ, ਘੇਰੇ ਦੇ ਉੱਪਰ ਤੁਹਾਨੂੰ ਕੰਮ ਮਿਲੂਗਾ। ਬਹੁਤ ਸੋਹਣੀਆਂ ਪੈਨਲਸ ਬਣੀਆਂ ਹੋਈਆਂ ਨੇ, ਬਹੁਤ ਸੋਹਣੇ ਡਿਜ਼ਾਈਨ ਰੈਡੀ ਹੋਏ ਨੇ ਇਹ। ਨਾਲ ਇਹਦੇ ਵੀ ਸੇਮ ਦੁਪੱਟਾ ਆਊਗਾ। ਲਓ ਜੀ, ਦੁਪੱਟੇ ਵੀ ਪੂਰੇ ਖੁੱਲੇ ਡੁੱਲੇ 2.5-2.5 ਮੀਟਰ ਦੇ ਤੁਹਾਨੂੰ ਮਿਲ ਰਿਹਾ, ਵਿਸਕੋਸ ਉਹ ਵੀ ਮਸਲੀਨ ਦੇ। ਦੇਖੋ, ਬਹੁਤ ਸੋਹਣੀ, ਬਹੁਤ ਹੀ ਪਿਆਰੀ ਜੀ ਕਲੈਕਸ਼ਨ ਆ। ਜਿਹੜਾ ਪੀਸ ਤੁਹਾਨੂੰ ਪਸੰਦ ਆ ਰਿਹਾ, ਤੁਸੀਂ ਉਹਦਾ ਸਕਰੀਨਸ਼ਾਟ ਲੈਣਾ ਤੇ ਆਰਡਰ ਕਰਨਾ। ਨੰਬਰ ਰਹੂਗਾ ਜੀ 8, 8 ਨੰਬਰ ਸੂਟ ਰਹੂਗਾ। ਲਓ ਜੀ, ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ ਡਿਜ਼ਾਈਨ ਆ। ਹਰੇਕ ਡਿਜ਼ਾਈਨ ਡਿਫਰੈਂਟ ਲੁੱਕ ਦੇ ਰਿਹਾ, ਡਿਫਰੈਂਟ ਜਾਣੀ ਕਿ ਪੈਟਰਨ ਬਣੇ ਹੋਏ ਨੇ। ਇਹ ਵੀ blue colour, air force blue ਜਿਹੜਾ ਕਲਰ ਆਉਂਦਾ ਉਹ ਵਾਲਾ ਕਲਰ ਆ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ। ਇਹਦੇ ਨਾਲ ਵੀ ਸੇਮ ਤੁਹਾਨੂੰ ਜਿਹੜਾ ਦੁਪੱਟਾ ਮਿਲ ਰਿਹਾ, ਬਹੁਤ ਹੀ ਪਿਆਰਾ ਜਿਹਾ ਦੁਪੱਟਾ ਮਿਲ ਰਿਹਾ। ਆਹ ਲਓ, ਇਸ ਤਰ੍ਹਾਂ ਰਹੂਗੀ ਦੁਪੱਟੇ ਦੀ ਸਾਰੀ ਪ੍ਰਿੰਟਿੰਗ। ਬਹੁਤ ਸੋਹਣਾ ਦੁਪੱਟਾ ਵਾ, ਬਹੁਤ ਹੀ ਪਿਆਰਾ ਜਿਹਾ।
ਲਓ ਜੀ, ਪੂਰੇ ਖੁੱਲੇ ਡੁੱਲੇ 2.5-2.5 ਮੀਟਰ ਦੇ ਦੁਪੱਟੇ ਆ, ਬਿਲਕੁਲ ਲਾਈਟ weight ਜੇ, ਪੂਰੇ ਸੌਫਟ। ਨੰਬਰ ਰਹੂਗਾ ਜੀ ਇਹਦਾ 9। ਇਹ 9 ਨੰਬਰ ਸੂਟ ਰਹੂਗਾ। ਫਟਾਫਟ ਆਪਣੇ ਪਸੰਦ ਦਾ ਸੂਟ ਪਿਕ ਕਰੀ ਚੱਲਿਓ। ਕਲਰ ਕੰਬੀਨੇਸ਼ਨ ਸਾਰੇ ਬਹੁਤ ਹੀ ਪਿਆਰੇ, ਬਹੁਤ ਹੀ ਸੋਹਣੇ ਜਿਹੇ ਆਏ ਨੇ ਇਹਦੇ ਵਿੱਚ। ਆ ਲਓ ਜੀ, ਇਹ ਬੈਂਗਣੀ ਕਲਰ ਦੇ ਵਿੱਚ ਆ, ਬਹੁਤ ਹੀ ਪਿਆਰਾ। ਇਸ ਤਰ੍ਹਾਂ ਪੱਲੇ ਦੇ ਉੱਪਰ ਤੁਹਾਨੂੰ ਵਰਕ ਮਿਲ ਰਿਹਾ ਬਹੁਤ ਸੋਹਣਾ। ਗਲੇ ਦੇ ਉੱਪਰ ਤੁਹਾਨੂੰ ਸਾਰਾ Thread work ਦਾ ਕੰਮ, ਟੋਟਲੀ ਸਾਰੀ Thread work ਆ ਇਹ, ਬਹੁਤ ਹੀ ਸੋਹਣੀ। ਨਾਲ ਬਾਹਾਂ ਦੇ ਉੱਪਰ ਸੇਮ ਪਿਓਰ ਕਾਟਨ ਦਾ, ਕੋਈ ਵੀ ਇਹਦੇ ਵਿੱਚ ਸਿੰਥੈਟਿਕ ਬੇਸ ਨਹੀਂ ਹੈਗੇ। ਕਿਸੇ ਤਰ੍ਹਾਂ ਦੀ ਕੋਈ ਲਾਈਨਿੰਗ ਦੀ, ਕੋਈ ਅੰਡਰਸ਼ਰਟ ਦੀ ਰਿਕੁਆਇਰ ਨਹੀਂ। ਆਲ ਓਵਰ ਸਾਰੇ ਸੂਟ ਨੇ। 5 ਮੀਟਰ ਦੀ ਪ੍ਰੋਪਰ ਤੁਹਾਨੂੰ ਕੱਟ ਮਿਲਣ ਜਾ ਰਹੀ ਆ। ਲਓ ਜੀ, ਇਦਾਂ ਰਹੂਗਾ ਇਹਦਾ ਦੁਪੱਟਾ। ਟਾਈ ਡਾਈ ਜੇ ਵਾਂਗੂ ਦੋ ਤਿੰਨ ਕਲਰਾਂ ਦੇ ਡਿਫਰੈਂਟ ਡਿਫਰੈਂਟ ਦੇਖੋ ਪਿਆ ਹੋਇਆ ਵਾ। ਬਹੁਤ ਸੋਹਣਾ ਕਲਰ ਕੰਬੀਨੇਸ਼ਨ ਦੁਪੱਟੇ ਦੇ ਵਿੱਚ ਹੈਗੇ। ਸਾਰੇ ਥ੍ਰੈਡ ਨਾਲ ਦੇ ਕਲਰ ਇਹਨਾਂ 'ਚ ਚੱਲੇ ਹੋਏ ਨੇ। ਨੰਬਰ ਰਹੂਗਾ ਜੀ 10। 10 ਨੰਬਰ ਇਹ ਸੂਟ ਰਹੂਗਾ। ਲਓ ਜੀ, ਅੱਜ ਦੀ ਵੀਡੀਓ ਦਾ ਲਾਸਟ ਡਿਜ਼ਾਈਨ ਜਿਹੜਾ ਰਹੂਗਾ, ਪੱਲਾ ਡਿਜ਼ਾਈਨ ਆ ਇਹ, ਪੱਲਾ Thread work ਜਿਹੜਾ ਚੱਲ ਰਿਹਾ ਵਾ। ਮਹਿੰਦੀਆ ਕਲਰ ਆ, ਬਹੁਤ ਹੀ ਪਿਆਰਾ ਜਿਹਾ। ਉੱਪਰ ਸਾਰਾ ਬੂਟੀ ਦਾ ਕੰਮ ਮਿਲੂਗਾ ਤੁਹਾਨੂੰ। ਪੱਲੇ ਦੇ ਉੱਤੇ ਸੇਮ ਪੂਰਾ ਹੈਵੀ Thread work ਦਾ ਕੰਮ ਮਿਲੂਗਾ। ਤੇ ਨਾਲ ਜਿਹੜਾ ਇਹਦਾ ਦੁਪੱਟਾ ਮਿਲੂਗਾ, ਉਹ ਵੀ ਬਹੁਤ ਸੋਹਣਾ ਮਿਲੂਗਾ। ਮਹਿੰਦੀਆ ਕੰਟਰਾਸਟ ਦੇ ਨਾਲ ਬਹੁਤ ਸੋਹਣਾ, ਬਹੁਤ ਹੀ ਪਿਆਰਾ ਜਿਹਾ ਦੁਪੱਟਾ ਰਹੂਗਾ। ਬਹੁਤ ਸੋਹਣੇ ਖੁੱਲੇ ਡੁੱਲੇ ਸਾਰੇ ਦੁਪੱਟੇ ਨੇ ਇਹਨਾਂ ਨਾਲ ਲੱਗੇ ਹੋਏ। ਨੰਬਰ ਰਹੂਗਾ ਜੀ 11। 11 ਨੰਬਰ ਸੂਟ ਰਹੂਗਾ। ਲਾਸਟ ਡਿਜ਼ਾਈਨ ਆ। ਕਲਰ ਇਹਦੇ ਵਿੱਚ ਤੁਹਾਨੂੰ ਦੋ ਮਿਲ ਜਾਣਗੇ। ਸੈਕਿੰਡ ਕਲਰ ਇਹਦਾ ਰਹੂਗਾ ਪਿੰਕ ਗਾਜਰੀ ਜਿਹੀ ਟੋਨ ਦੇ ਉੱਪਰ। ਸੇਮ ਹੀ ਰਹੂਗਾ ਇਹਦਾ ਦੁਪੱਟਾ। ਸੇਮ ਇਦਾਂ ਇਹਦਾ ਦੁਪੱਟਾ ਰਹੂਗਾ, ਸੇਮ ਇਦਾਂ ਇਹਦਾ ਸੂਟ ਰਹੂਗਾ। ਬਹੁਤ ਸੋਹਣਾ ਪੈਟਰਨ ਆ, ਬਹੁਤ ਹੀ ਪਿਆਰਾ ਜਿਹਾ। ਨੰਬਰ ਰਹੂਗਾ ਜੀ 12। 12 ਨੰਬਰ ਇਹ ਸੂਟ ਰਹੂਗਾ। ਤੇ ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਆ ਤੁਹਾਨੂੰ ਵਧੀਆ ਲੱਗੀ ਹੋਊਗੀ, ਕਲੈਕਸ਼ਨ ਸੋਹਣੀ ਲੱਗੀ ਹੋਊਗੀ। ਜਿਹੜਾ ਵੀ ਸੂਟ ਇਹਨਾਂ ਚੋਂ ਪਸੰਦ ਆਇਆ ਹੋਊਗਾ, ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ। WhatsApp ਦਾ ਨੰਬਰ ਸਾਡਾ ਸਕਰੀਨ ਤੇ ਚੱਲ ਰਿਹਾ ਤੇ ਘਰ ਬੈਠੇ ਆਰਾਮ ਦੇ ਨਾਲ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਜਾਣ ਤੋਂ ਪਹਿਲਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਜਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ ਨਵੀਂ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।